ਬਾਕੀ ਦੇਖੋ, ਇੱਥੇ ਜਿਹੜਾ ਵਾਤਾਵਰਨ ਪ੍ਰਤੀ ਮੈਂ ਲੋਕਾਂ ਨੂੰ ਵੀ ਇਹੀ ਕਹਿੰਦਾ ਕਿ ਇੱਥੇ ਵੱਧ ਤੋਂ ਵੱਧ ਜਿਹੜਾ ਤੁਸੀਂ ਦਰਖਤ ਬੀਜੋ। ਇਹ ਮੈਂ ਤੁਹਾਨੂੰ ਇਹ ਵੀ ਮਿਸਾਲ ਦਿੰਦਾ, ਮੈਂ ਇੱਦਾਂ ਨਹੀਂ ਗਾ ਵੀ ਆਪ ਭਾਸ਼ਣ ਦੇਈ ਜਾਣੇ, ਆਪ ਇੱਥੇ ਤੁਹਾਡੇ ਦਰਸ਼ਕਾਂ ਨਾਲ ਗੱਲਾਂ ਕਰੀ ਜਾਣੇ ਤਾਂ ਆਪ ਕੁਛ ਨਹੀਂ ਕਰਨਾ। ਮੈਂ ਇਸ ਦਫਾ ਜਦੋਂ ਇੱਥੇ ਆਇਆ ਤਾਂ ਉੱਥੇ ਬਕਾਇਦਾ ਆਪਣੇ ਉੱਥੇ ਜੋ ਸਾਡਾ ਪਿੰਡ ਆ ਰਾਏਪੁਰ ਫਰੌਲਾ, ਉੱਥੇ ਸਾਡੇ ਚਾਚਾ ਜੀ ਪਰਮਜੀਤ ਸਿੰਘ ਰਾਏਪੁਰ ਹੋਣੀ ਮੈਨੂੰ ਉੱਥੇ ਜਦੋਂ ਅਸੀਂ ਜਾਂਦੇ ਉੱਥੇ ਸਰਕਾਰੀ ਸਕੂਲੇ ਵੀ ਗਏ, ਜਿੱਥੇ ਮੈਂ ਬੱਚਿਆਂ ਨੂੰ ਖੂਹ 'ਤੇ ਲੈ ਕੇ ਗਿਆ, ਉੱਥੇ ਜਿੱਥੇ ਬੰਬੀ ਤੇ ਮੋਟਰ 'ਤੇ ਨਹਾਉਣ ਦਾ ਜਿਹੜੇ ਉਹ ਯਾਦਾਂ ਮੇਰੀਆਂ ਬਣੀਆਂ ਹੋਈਆਂ ਨੇ, ਉੱਦਾਂ ਹੀ ਅਸੀਂ ਬੱਚਿਆਂ ਦੀ ਵੀ ਬਕਾਇਦਾ ਜੋ ਉੱਥੇ ਹਰ ਸਾਲ ਬਣਾਉਂਦੇ ਹਾਂ।
ਜੀ।
ਉਸ ਦੇ ਨਾਲ ਨਾਲ ਜਿੱਥੇ ਸਕੂਲ ਜਾ ਕੇ ਉੱਥੇ ਸਭ ਤੋਂ ਪਹਿਲਾਂ ਜਿਹੜਾ ਅਸੀਂ ਬੂਟਾ ਉੱਥੇ ਬੀਜਿਆ, ਕਿਉਂਕਿ ਅਸੀਂ ਚਾਹੁੰਦੇ ਸੀ ਕਿ ਵੀ ਜਿਹੜੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਸ਼ਹਾਦਤ ਆ ਉਸ ਨੂੰ ਯਾਦ ਕਰਦੇ ਹੋਏ ਅਸੀਂ 350 ਜਿਹੜੇ ਬੂਟੇ ਇੱਥੇ ਬੀਜਣੇ ਨੇ। ਉਹ ਅਸੀਂ ਪ੍ਰਸ਼ਾਸਨ ਤੋਂ ਨਹੀਂ ਆਸ ਰੱਖਦੇ ਵੀ ਉਹਨਾਂ ਤੋਂ ਕੋਈ ਮਾਇਕ ਸਹਾਇਤਾ ਸਾਨੂੰ ਚਾਹੀਦੀ ਆ।
ਜੀ।
ਇਹ ਜਿਹੜੇ ਸਾਡੇ ਖੁਦ ਦੇ ਪਰਿਵਾਰ ਨੇ, ਦੋਸਤਾਂ ਰਿਸ਼ਤੇਦਾਰਾਂ ਤੋਂ, NRIs ਤੋਂ ਅਸੀਂ ਉਹ ਮਾਇਆ ਇਕੱਠੀ ਕਰਕੇ ਬੂਟਿਆਂ ਦੇ ਲਈ ਜਿਹੜੇ ਟਰੀ ਗਾਰਡਸ ਵੀ ਅਸੀਂ ਲਾਉਂਗੇ। ਅਸੀਂ ਉੱਥੇ ਦੂਜਾ ਬੂਟਾ ਉੱਥੇ ਬੀਜਿਆ, ਤੀਜਾ ਬੂਟਾ ਅਸੀਂ ਆਪਣੇ ਖੂਹ ਦੇ ਉੱਥੇ ਬੀਜਿਆ, ਤਾਂ ਕਿ ਪਿੰਡ ਦੇ ਵਿੱਚ ਹਰਿਆਵਲੀ ਹੋਰ ਆਵੇ, ਤਾਂ ਉੱਥੇ ਵਾਤਾਵਰਨ ਹੋਰ ਵਧੀਆ ਹੋਵੇ। ਇਹੀ ਮੇਰੀ ਇੱਥੇ ਵੀ ਬੇਨਤੀ ਹੁੰਦੀ ਹੈ ਕਿ ਤੁਸੀਂ ਵਾਤਾਵਰਨ ਤੌਰ 'ਤੇ ਵਧੋ।